ਸੂਬੇ ਦੇ ਮੁੱਖ ਮੰਤਰੀ ਸਾਹਿਬ ਇੱਕ ਵਾਰੀ ਢਾਈ ਵਜੇ ਰਾਤ ਨੂੰ ਮੀਟਿੰਗ ਕਰਕੇ ਆ ਕੇ ਉਸ ਤੋਂ ਬਾਅਦ ਕਦੇ ਦਿਖੇ ਹੀ ਨਹੀਂ ਮੁੜ ਕੇ ਕਦੇ। ਜਦੋਂ ਕਿਸੇ ਨੇ ਕੰਮ ਹੀ ਨਹੀਂ ਕਰਨਾ, ਡੱਕਾ ਹੀ ਨਹੀਂ ਤੋੜਨਾ। ਲੇਕਿਨ ਜੇਕਰ ਤੁਸੀਂ ਦਿਲੋਂ ਕਿਸੇ ਦੀ ਹਮਦਰਦੀ ਰੱਖਦੇ ਹੋ ਤਾਂ ਕੰਮ ਕਰਕੇ ਦਿਖਾਓ। ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੇ ਪੰਜਾਬ ਦੇ ਕਿਸਾਨਾਂ ਦੇ ਲਈ, ਕਿਸਾਨ ਦੇ ਮਜ਼ਦੂਰ ਦੇ ਲਈ ਕਿੰਨਾ ਲੰਮਾ ਸਮਾਂ ਸੜਕ ਤੇ ਬਿਤਾਇਆ ਠੰਡ ਦੇ ਵਿੱਚ।
ਨਮਸਕਾਰ, ਸਿਟੀ ਹੋਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਜੇਸ਼ ਮਹਿਰਾ। ਲੋਕ ਸਭਾ ਦੋ ਹਜ਼ਾਰ ਚੌਵੀ ਦਾ ਦੰਗਲ ਭਖ ਚੁੱਕਿਆ। ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਨੂੰ ਜਿਤਾਉਣ ਵਾਸਤੇ ਏੜੀ ਚੋਟੀ ਦਾ ਦਿਨ ਰਾਤ ਜ਼ੋਰ ਲਗਾ ਰਹੀਆਂ। ਗੱਲ ਕਰਾਂਗੇ ਪੰਜਾਬ ਦੀ, ਪੰਜਾਬ ਦੇ ਮਾਨਚੈਸਟਰ ਆਫ ਇੰਡੀਆ ਕਹਿਲਾਣ ਵਾਲਾ ਸ਼ਹਿਰ ਲੁਧਿਆਣਾ ਦੀ। ਲੁਧਿਆਣਾ ਦੇ ਅੰਦਰ ਚਾਰ ਪਾਰਟੀਆਂ ਚੁਣਾਵ ਲੜ ਰਹੀਆਂ, ਬਹੁਕੋਣੀ ਮੁਕਾਬਲਾ। ਭਾਰਤੀ ਜਨਤਾ ਪਾਰਟੀ ਇੱਕ ਪਾਸੇ ਕਹਿ ਰਹੀ ਆ ਇਸ ਵਾਰ ਚਾਰ ਸੌ ਪਾਰ, ਤੇ ਸੱਤਾਧਾਰੀ ਪਾਰਟੀ ਪੰਜਾਬ ਦੀ ਕਹਿ ਰਹੀ ਆ ਤੇਰਾਂ ਸੀਟਾਂ ਜਿੱਤਾਂਗੇ ਤੇ ਸਾਰਿਆਂ ਨੂੰ ਝਾੜੂ ਨਾਲ ਸਾਫ਼ ਕਰਾਂਗੇ। ਗੱਲ ਕਰ ਲੈਂਦੇ, ਸਾਡੇ ਨਾਲ ਮੌਜੂਦ ਨੇ ਸਾਬਕਾ ਵਿਧਾਨ ਸਭਾ ਦੇ ਸਪੀਕਰ ਰਹੇ ਚਰਨਜੀਤ ਸਿੰਘ ਅਟਵਾਲ ਦੇ ਸੁਪੁੱਤਰ ਔਰ ਇੰਦਰ ਇਕਬਾਲ ਸਿੰਘ ਅਟਵਾਲ ਜੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਵੀ ਨੇ ਔਰ ਲੁਧਿਆਣਾ ਦੀ ਲੋਕ ਸਭਾ ਦੇ ਕਨਵੀਨਰ ਵੀ ਨੇ। ਗੱਲ ਕਰ ਲੈਂਦੇ ਹਾਂ, ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਜੀ।
ਬਹੁਤ ਧੰਨਵਾਦ ਜੀ।
ਅਟਵਾਲ ਸਾਹਿਬ, ਕੀ ਸਮਝਦੇ ਹੋ, ਇਸ ਵਾਰ ਮੁਕਾਬਲਾ ਚਾਰ ਤਰਫਾ ਹੈ। ਪਹਿਲਾਂ ਤੁਸੀਂ ਅਕਾਲੀ ਦਲ ਨਾਲ ਲੜ- ਜੁੜ ਕੇ ਇਲੈਕਸ਼ਨ ਲੜਦੇ ਸੀ, ਹੁਣ ਅਕਾਲੀ ਦਲ ਬਾਹਰ ਹੋ ਗਿਆ, ਆਪਣਾ ਅਲੱਗ ਇਲੈਕਸ਼ਨ ਲੜ ਰਿਹਾ, ਭਾਰਤੀ ਜਨਤਾ ਪਾਰਟੀ ਆਪਣੇ ਅਲੱਗ ਫੁੱਲ ਤੇ ਇਲੈਕਸ਼ਨ ਲੜ ਰਿਹਾ। ਸਮਝਦੇ ਹੋ ਇਹਦਾ ਤੁਹਾਨੂੰ ਨੁਕਸਾਨ ਹੋ ਰਿਹਾ, ਫਾਇਦਾ ਹੋ ਰਿਹਾ?
ਭਾਰਤੀ ਜਨਤਾ ਪਾਰਟੀ ਦਾ ਸਾਡਾ ਜਿਹੜਾ ਵਰਕਰ ਹੈ, ਜਿਹੜਾ ਸਾਡਾ ਕਾਰਜਕਰਤਾ, ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਜੋਸ਼ੋ ਖਰੋਸ਼ ਦੇ ਨਾਲ ਦੇਸ਼ ਦੇ ਬਹੁਤ ਹੀ ਕਾਬਲ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਤੀਸਰੀ ਵਾਰ ਬਣਾਉਣ ਜਾ ਰਿਹਾ ਹੈ ਔਰ ਬਹੁਤ ਤਨਦੇਹੀ ਦੇ ਨਾਲ ਗਰਾਸ ਰੂਟ ਤੇ ਸਾਡਾ ਵਰਕਰ ਕੰਮ ਕਰ ਰਿਹਾ ਹੈ ਤੇ ਪੰਜਾਬ ਦੇ ਵਿੱਚ ਅਸੀਂ ਚੌਦਾਂ ਸੀਟਾਂ ਤੇ ਲੜਾਈ ਜਿਹੜੀ ਹੈ ਪਹਿਲੀ ਵਾਰ ਅਸੀਂ ਲੜ ਰਹੇ ਹਾਂ ਸਮੇਤ ਚੰਡੀਗੜ੍ਹ, ਔਰ ਚੌਦਾਂ ਦੀਆਂ ਸੀਟਾਂ ਤੇ ਅਸੀਂ ਜਿੱਤ ਵੀ ਪ੍ਰਾਪਤ ਕਰਾਂਗੇ ਤੇ ਮੋਦੀ ਸਾਹਿਬ ਨੂੰ ਦੁਬਾਰਾ ਦੇਸ਼ ਦੇ ਪ੍ਰਧਾਨ ਮੰਤਰੀ ਬਣਾ ਕੇ ਪੰਜਾਬੀ ਵੀ ਆਪਣਾ ਪੂਰਾ ਐਤਕੀ ਸਹਿਯੋਗ ਦੇਣਗੇ, ਐਸੀ ਸਾਨੂੰ ਪੂਰੀ ਆਸ ਹੈ।
ਜੀ। ਪੰਜਾਬੀਆਂ ਦੀ ਗੱਲ ਕੀਤੀ, ਇੱਕ ਪਾਸੇ ਅਹ, ਸੁਖਬੀਰ ਬਾਦਲ ਜੀ ਕਹਿ ਰਹੇ ਆ ਵੀ ਇੱਕੋ ਇੱਕ ਪਾਰਟੀ ਹੈ, ਖੇਤਰੀ ਪਾਰਟੀ, ਜਿਹੜੀ ਪੰਜਾਬੀਆਂ ਦੀ ਹੈ ਔਰ ਪੰਥਕ ਪਾਰਟੀ ਹੈ, ਔਰ ਬਾਕੀ ਪਾਰਟੀਆਂ ਸਾਰੀਆਂ ਬਾਹਰਲੀਆਂ, ਉਹਨਾਂ ਨੂੰ ਮੂੰਹ ਨਾ ਲਗਾਓ, ਆਪਣੇ ਦੁਬਾਰਾ ਮੇਨ ਪਾਰਟੀ ਜਿਹੜੀ ਪੰਜਾਬੀਆਂ ਦੀ ਅਕਾਲੀ ਦਲ, ਉਹਨੂੰ ਤੁਸੀਂ ਵੋਟ ਪਾਓ। ਉਹ ਕਹਿੰਦੇ ਹੁੰਗਾਰਾ ਵੀ ਬੜਾ ਮਿਲ ਰਿਹਾ, ਪੰਜਾਬ ਯਾਤਰਾ ਵੀ ਕੱਢੀ ਹੈ। ਕੀ ਸਮਝਦੇ ਹੋ?
ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ ਤੇ ਸਿੱਖਾਂ ਦੇ ਲਈ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕੀਤਾ ਹੈ, ਉਹ ਇੱਕ ਕਾਬਲੇ ਤਾਰੀਫ ਹੈ ਔਰ ਇਤਿਹਾਸਿਕ ਜਿਹੜੀਆਂ ਮੱਲਾਂ ਮਾਰੀਆਂ ਨੇ ਸ਼੍ਰੀ ਨਰਿੰਦਰ ਮੋਦੀ ਜੀ ਨੇ, ਜਿਹੜੇ ਕੰਮਕਾਰ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਏ ਨੇ, ਜਿਹੜੇ ਕਦੀ ਕਿਸੇ ਨੇ ਸੋਚੇ ਵੀ ਨਹੀਂ ਸੀ, ਕਦੀ ਕਿਸੇ ਨੇ ਮੰਗੇ ਵੀ ਨਹੀਂ ਸੀ, ਉਹ ਪੰਜਾਬ ਦੇ ਵਾਸਤੇ ਕੰਮਕਾਰ ਸਾਰੇ ਹੋਏ ਨੇ। ਇਸ ਕਰਕੇ ਪੰਜਾਬ ਦੇ ਲੋਕ ਬਾਖੂਬੀ ਸਮਝਦੇ ਨੇ ਕਿ ਸਾਡਾ ਸਹੀ ਵਕਾਲਤ ਕੌਣ ਕਰ ਰਿਹਾ, ਸਾਡੇ ਹੱਕਾਂ ਦੀ ਰਾਖੀ ਕੌਣ ਕਰ ਰਿਹਾ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਸਾਡੀ ਬਾਂਹ ਕਿਹਨੇ ਫੜੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਪੰਜਾਬੀ ਐਤਕੀ ਬਹੁਤ ਵੱਡਾ ਹੁੰਗਾਰਾ ਦੇ ਕੇ ਆਪਣਾ ਪਿਆਰ ਤੇ ਸਤਿਕਾਰ ਜ਼ਰੂਰ ਦੇਣਗੇ।
ਦੇਖੋ, ਹਮੇਸ਼ਾ ਪਹਿਲਾਂ ਵੀ ਅ, ਲੋਕ ਸਭਾ ਦੀਆਂ ਚੁਣਾਵ ਚੋਣਾਂ ਹੁੰਦੀਆਂ ਰਹੀਆਂ ਔਰ ਤੁਸੀਂ ਗੱਠਜੋੜ ਨਾਲ ਚ- ਅ, ਲੜਦੇ ਰਹੇ। ਗੱਠਜੋੜ ਨਾਲ ਵੀ ਤੁਹਾਡੀਆਂ ਦੋ ਤਿੰਨ ਸੀਟਾਂ, ਚਾਰ ਸੀਟਾਂ ਆਉਂਦੀਆਂ ਨੇ। ਇਸ ਵਾਰ ਤੁਸੀਂ ਕਿੰਨੇ ਕੌਨਫੀਡੈਂਟ ਹੋ? ਕਹਿ ਰਹੇ ਹੋ ਤੁਸੀਂ ਚੌਦਾਂ ਸੀਟਾਂ ਆਉਣਗੀਆਂ ਅ, ਅਸ- ਨਾਲ ਇਨਕਲੂਡਿੰਗ ਚੰਡੀਗੜ੍ਹ। ਕਿਉਂ ਕੌਨਫੀਡੈਂਸ ਨੂੰ ਕੀ ਇਦਾਂ ਦੀ ਗੱਲ ਹੈ ਜਿਹੜਾ ਕਿ ਤੁਹਾਨੂੰ ਲੱਗ ਰਿਹਾ ਵੀ ਇਸ ਵਾਰ ਜਿਹੜਾ ਫੁੱਲ ਹੈ ਚੌਦਾਂ ਦੇ ਚੌਦਾਂ ਸੀਟਾਂ ਤੇ ਆਊ?
ਮਜ਼ਬੂਤ ਤੇ ਸਥਿਰ ਸਰਕਾਰ ਜੇਕਰ ਦਿੱਤੀ ਹੈ ਤਾਂ ਭਾਰਤ ਦੇ ਵਿੱਚ ਪਹਿਲੀ ਵਾਰ ਨਰਿੰਦਰ ਮੋਦੀ ਜੀ ਨੇ ਸਰਕਾਰ ਦਿੱਤੀ ਹੈ, ਇਮਾਨਦਾਰੀ ਦੀ ਸਰਕਾਰ ਦਿੱਤੀ ਹੈ ਔਰ ਦੇਸ਼ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਨਰਿੰਦਰ ਮੋਦੀ ਜੀ ਨੇ। ਤੇ ਪੰਜਾਬੀ ਤਾਂ ਪਹਿਲਾਂ ਹੀ ਦੇਸ਼ ਪਹਿਲਾਂ, ਦੇਸ਼ ਨੂੰ ਸਮਰਪਿਤ ਹੈ, ਦੇਸ਼ ਦੀਆਂ ਸਰਹੱਦਾਂ ਨੂੰ ਸਮਰਪਿਤ ਹੈ। ਇਸ ਕਰਕੇ ਪੰਜਾਬੀ ਇਹਨਾਂ ਸਾਰੀਆਂ ਗੱਲਾਂ ਨੂੰ ਬਹੁਤ ਡੂੰਘੀ ਵਿਚਾਰਧਾਰਾ ਨਾਲ ਗੌਰ ਕਰਦਾ ਹੈ ਕਿ ਸਾਡੇ ਸੋਹਣੇ ਦੇਸ਼ ਨੂੰ, ਸਾਡੇ ਸੋਹਣੇ ਸੂਬੇ ਨੂੰ ਕੌਣ ਮਹਿਫੂਜ਼ ਰੱਖ ਸਕਦਾ ਹੈ, ਕੌਣ ਸਾਡੀ ਰਾਖੀ ਕਰ ਸਕਦਾ ਹੈ, ਕੌਣ ਸਾਨੂੰ ਲੁੱਟ ਸਕਦਾ ਤੇ ਕੌਣ ਸਾਨੂੰ ਦੇ ਸਕਦਾ ਹੈ। ਭਾਰਤੀ ਜਨਤਾ ਪਾਰਟੀ ਨੇ ਜੋ ਕੰਮ ਕੀਤੇ ਹੈ, ਉਹਨੂੰ ਵੇਖਦਿਆਂ ਹੋਇਆਂ ਨਰਿੰਦਰ ਮੋਦੀ ਜੀ ਦੇ ਕੀਤੇ ਹੋਏ ਕੰਮਾਂ ਨੂੰ ਪੰਜਾਬ ਦੇ ਲੋਕ ਬਹੁਤ ਵਧੀਆ ਤਰੀਕੇ ਨਾਲ ਐਤਕੀ ਮਾਨ ਤੇ ਸਨਮਾਨ ਸਤਿਕਾਰ ਦੇਣਗੇ।
ਪਰ ਲੋਕੀ ਕਹਿੰਦੇ ਪੰਜਾਬ ਦੇ ਵਿੱਚ ਜੋ ਕੰਮ ਹੋਣੇ ਚਾਹੀਦੇ, ਵਿਕਾਸ ਹੋਣੇ ਚਾਹੀਦੇ, ਭਾਰਤੀ ਜਨਤਾ ਪਾਰਟੀ ਨੇ ਉਹ ਨਹੀਂ ਦਿੱਤਾ ਵਿਕਾਸ ਜੋ ਬਾਕੀ ਸੂਬਿਆਂ 'ਚ ਵਿਕਾਸ ਹੋਇਆ। ਪੰਜਾਬ ਦੀ ਗੱਲ ਕਰੀਏ, ਇੰਡਸਟਰੀ ਦੀ ਗੱਲ ਕਰੀਏ, ਵਪਾਰੀ ਦੀ ਗੱਲ ਕਰੀਏ, ਉਹ ਨਹੀਂ ਮਿਲ ਸਕਿਆ। ਕਿਉਂ? ਕਿਉਂਕਿ ਦੂਸਰੀਆਂ ਅ, ਜਿਹੜੀਆਂ ਸਰਕਾਰਾਂ ਇੱਥੇ ਸੱਤਾ 'ਚ ਸੀਗੀਆਂ, ਇਸ ਕਰਕੇ ਵਿਤਕਰਾ ਰੱਖਿਆ।
ਜਦੋਂ ਕਿਸੇ ਸੂਬੇ ਦੀ ਸਰਕਾਰ ਨੇ ਆਪਣਾ ਚੰਗੀ ਤਰ੍ਹਾਂ ਕੇਸ ਹੀ ਨਹੀਂ ਪੱਖ ਰੱਖਣਾ, ਜੇ ਕਿਸੇ ਕਚਹਿਰੀ ਦੇ ਵਿੱਚ, ਕੋਰਟ ਦੇ ਵਿੱਚ ਵਕੀਲ ਅਸੀਂ ਮਾੜਾ ਕਰ ਲਈਏ ਤਾਂ ਅਸੀਂ ਕੇਸ ਕਦੇ ਜਿੱਤ ਸਕਦੇ ਹਾਂ? ਪੰਜਾਬ ਦੀ ਸਰਕਾਰ ਨੇ, ਸੂਬੇ ਦੀ ਸਰਕਾਰ ਨੇ ਸੈਂਟਰ ਦੇ ਕੋਲ ਜਾ ਕੇ ਸਹੀ ਤਰੀਕੇ ਨਾਲ ਸਾਡਾ ਕੇਸ ਹੀ ਨਹੀਂ, ਪੱਖ ਹੀ ਨਹੀਂ ਰੱਖਿਆ ਤੇ ਸਾਨੂੰ ਮਿਲਣਾ ਕੀ ਸੀਗਾ? ਲੇਕਿਨ ਇਸ ਦੇ ਬਾਵਜੂਦ ਪੰਜਾਬ ਦੇ ਵਾਸਤੇ ਕਿੰਨੇ ਆਈਆਈਟੀ ਆਏ, ਕਿੰਨੇ ਆਈਆਈਐਮ ਆਏ, ਅੰਤਰਰਾਸ਼ਟਰੀ ਏਅਰਪੋਰਟ ਆਇਆ, ਬਾਕੀ ਸੂਬੇ ਦੇ ਕਿੰਨੇ ਏਅਰਪੋਰਟ ਆਏ, ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਕਿੰਨੀ ਹੋਈ ਹੈ। ਇਹ ਪਹਿਲੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਅਸੀਂ ਭਾਵੇਂ ਵੋਟਾਂ ਉਹਨਾਂ ਨੂੰ ਨਹੀਂ ਪਾਈਆਂ, ਲੇਕਿਨ ਫਿਰ ਵੀ ਪੰਜਾਬ ਦੇ ਵਿੱਚ ਉਹਨਾਂ ਨੇ ਉਹ ਕੰਮ ਕਰਕੇ ਦਿਖਾਤੇ ਜਿਹੜੇ ਸੱਤਰ ਸਾਲਾਂ 'ਚ ਅੱਜ ਤੱਕ ਕਦੇ ਨਹੀਂ ਸੀ ਕਿਸੇ ਪ੍ਰਧਾਨ ਮੰਤਰੀ ਨੇ ਕੀਤੇ। ਇੱਥੋਂ ਤੱਕ ਕਿ ਦਸ ਸਾਲ ਪ੍ਰਧਾਨ ਮੰਤਰੀ ਸ਼੍ਰੀ ਨ- ਅਹ ਸਰਦਾਰ ਮਨਮੋਹਨ ਸਿੰਘ ਜੀ ਵੀ ਰਹੇ, ਲੇਕਿਨ ਉਹਨਾਂ ਨੇ ਪੰਜਾਬ ਦੇ ਹੁੰਦਿਆਂ ਹੋਇਆਂ ਵੀ ਪੰਜਾਬੀ ਸਪੂਤ ਹੋਣ ਦਾ ਕੋਈ ਉਹਨਾਂ ਨੇ ਸਬੂਤ ਨਹੀਂ ਦਿੱਤਾ ਔਰ ਉਹਨਾਂ ਨੇ ਉਹ ਕੰਮ ਨਹੀਂ ਕੀਤੇ ਜਿਹੜੇ ਨਰਿੰਦਰ ਮੋਦੀ ਜੀ ਨੇ ਕਰਤੇ।
ਸੁਣਿਆ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਪੰਜਾਬ ਦੇ ਵਿੱਚ, ਕਹਿੰਦੇ ਲੁਧਿਆਣਾ ਵੀ ਸ਼ਾਇਦ ਰੈਲੀ ਕਰਨਗੇ। ਕਿਤੇ ਇਹਨਾਂ ਦਾ ਨਹੀਂ ਹੋਊਗਾ ਅੱਗੇ ਵਾਂਗੂ ਚਰਨਜੀਤ ਸਿੰਘ ਅਹ ਚੰਨੀ ਦੀ ਜੋ ਸਰਕਾਰ ਸੀ ਕਾਂਗਰਸ ਦੀ, ਉਹਨਾਂ ਨੂੰ ਮਾਯੂਸ ਹੋ ਕੇ ਵਾਪਸ ਲੌਟਣਾ ਪਊਗਾ?
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਮਿਲਣ ਦੇ ਲਈ, ਪੰਜਾਬ ਦੇ ਲੋਕਾਂ ਨੂੰ ਸੰਬੋਧਨ ਕਰਨ ਦੇ ਵਾਸਤੇ ਪੰਜਾਬ ਦੇ ਵਿੱਚ ਜ਼ਰੂਰ ਆਉਣਗੇ ਔਰ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਕੇ ਜਾਣਗੇ।
ਲੱਗਦਾ ਤੁਹਾਨੂੰ ਵੀ ਉਹਨਾਂ ਦੇ ਆਉਣ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਲਹਿਰ ਹੈ ਜੋ ਬਾਕੀ ਸੂਬਿਆਂ 'ਚ, ਦੇਸ਼ ਦੇ ਵਿੱਚ, ਉਹ ਬਣੇਗੀ?
ਬਿਲਕੁਲ, ਪੰਜਾਬ ਦੇ ਵਿੱਚ ਨ- ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇ ਆਉਣ ਦੇ ਨਾਲ ਬਹੁਤ ਵੱਡਾ ਹੁਲਾਰਾ ਮਿਲੇਗਾ, ਹੁੰਗਾਰਾ ਮਿਲੇਗਾ ਤੇ ਸਾਡੇ ਵਰਕਰ ਪਹਿਲਾਂ ਵੀ ਬਹੁਤ ਮਿਹਨਤ ਕਰ ਰਹੇ ਆ ਤੇ ਹੋਰ ਵੱਧ ਚੜ੍ਹ ਕੇ ਮਿਹਨਤ ਕਰਨਗੇ।
ਲਾਸਟ ਸਵਾਲ ਲੁਧਿਆਣੇ ਤੇ ਆ ਜਾਂਦੇ। ਤੁਹਾਡੇ ਕੈਂਡੀਡੇਟਸ ਕਾਂਗਰਸ ਤੋਂ ਆਏ ਨੇ, ਕਹਿੰਦੇ ਬਾ- ਬਾਹਰੀ ਕੈਂਡੀਡੇਟ ਹੈ, ਹਾਲਾਂਕਿ ਕਾਂਗਰਸ ਦਾ ਵੀ ਕਹਿ ਰਹੇ ਨੇ ਵੀ ਉਹ ਪੈਰਾਸ਼ੂਟ ਰਾਹੀਂ ਆਇਆ। ਤੁਹਾਨੂੰ ਲੱਗਦਾ ਵੀ ਨ- ਰਵਨੀਤ ਸਿੰਘ ਬਿੱਟੂ ਅਗਰ ਭਾਰਤੀ ਜਨਤਾ ਪਾਰਟੀ ਚ ਆਏ ਆ ਤੇ ਉਹ ਆਪਣੀ ਸੀਟ ਬੀਜੇਪੀ ਦੇ ਝੋਲੀ ਚ ਪਾ ਸਕਣਗੇ?
ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੇ ਬਤੌਰ ਮੈਂਬਰ ਪਾਰਲੀਮੈਂਟ ਪੰਜਾਬ ਦੇ ਕਿਸਾਨਾਂ ਦੇ ਲਈ, ਕਿਸਾਨ ਦੇ ਮਜ਼ਦੂਰ ਦੇ ਲਈ ਕਿੰਨਾ ਲੰਮਾ ਸਮਾਂ ਸੜਕ ਤੇ ਬਿਤਾਇਆ ਠੰਡ ਦੇ ਵਿੱਚ। ਜਿੱਥੇ ਕਿਸਾਨ ਬੈਠਾ ਸੀ, ਉੱਥੇ ਰਵਨੀਤ ਬਿੱਟੂ ਜੀ ਵੀ ਬੈਠੇ ਸੀ ਕਿਸਾਨਾਂ ਦੇ ਹੱਕ ਦੇ ਵਿੱਚ। ਔਰ ਜਿੰਨੀ ਦੇਰ ਉਹਨਾਂ ਨੇ ਲੁਧਿਆਣੇ ਦੀ ਨੁਮਾਇੰਦਗੀ ਕੀਤੀ ਹੈ ਲੋਕ ਸਭਾ ਦੇ ਵਿੱਚ, ਚਾਹੇ ਉਹਨਾਂ ਨੇ ਕਿਸੇ ਵੀ ਪਾਰਟੀ ਵੱਲੋਂ ਕੀਤੀ, ਲੇਕਿਨ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਕਿਸੇ ਤਰ੍ਹਾਂ ਦਾਗ ਨਹੀਂ ਲੱਗਣ ਦਿੱਤਾ। ਚਿੱਟੀ ਚਾਦਰ ਲੈ ਕੇ ਅੱਜ ਲੋਕਾਂ ਦੀ ਕਚਹਿਰੀ 'ਚ ਦੁਬਾਰਾ ਫੇਰ ਆਏ ਹੈ ਔਰ ਨੌਜਵਾਨ ਨੇ, ਅਗਾਂਹਵਧੂ ਸੋਚ ਰੱਖਦੇ ਹੈ, ਲੁਧਿਆਣੇ ਲਈ ਕੁਝ ਕਰਨਾ ਚਾਹੁੰਦੇ ਹੈ, ਲੁਧਿਆਣੇ ਦੇ ਰਹਿਣ ਵਾਲੇ ਹੈ, ਇੱਥੋਂ ਦੇ ਜੰਮਪਲ ਹੈ, ਇੱਥੋਂ ਦੀ ਮਿੱਟੀ ਨਾਲ ਸੰਬੰਧ ਰੱਖਦੇ ਹੈ। ਜਿਸ ਖੁਸ਼ਬੂ ਦੇ ਵਿੱਚ ਬੰਦਾ ਪੈਦਾ ਹੋਇਆ, ਪਲਿਆ ਹੋਵੇ, ਵੱਡਾ ਹੋਇਆ ਹੋਵੇ, ਇਹ ਸੁਭਾਵਿਕ ਹੈ ਕਿ ਉਸ ਮਿੱਟੀ ਦੇ ਨਾਲ ਉਹਨੂੰ ਪਿਆਰ ਮੁਹੱਬਤ ਹੁੰਦੀ ਹੈ ਤੇ ਲੁਧਿਆਣਾ ਲੋਕ ਸਭਾ ਦੇ ਨਾਲ ਉਹ ਜੁੜੇ ਹੋਏ ਹੈ। ਤੇ ਲੁਧਿਆਣਾ ਲੋਕ ਸਭਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਐਤਕੀ ਜਿੱਥੇ ਰਵਨੀਤ ਸਿੰਘ ਬਿੱਟੂ ਜੀ ਨੂੰ ਵੋਟ ਪਾਉਣੀ ਉਹਨਾਂ ਨੇ, ਉਹਨਾਂ ਨੇ ਕੇਵਲ ਰਵਨੀਤ ਸਿੰਘ ਬਿੱਟੂ ਜੀ ਨੂੰ ਵੋਟ ਨਹੀਂ ਪਾਣੀ, ਉਹਨਾਂ ਨੇ ਦੇਸ਼ ਦੇ ਕਾਬਲ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੋਟ ਪਾਉਣੀ ਹੈ। ਇਸ ਕਰਕੇ ਬਹੁਤ ਸੁਚੱਜੇ ਸਾਡੇ ਲੋਕ ਨੇ, ਬਹੁਤ ਸਿਆਣੇ ਲੋਕ ਹੈ, ਸਮਝਦਾਰ ਲੋਕ ਹੈ ਲੁਧਿਆਣਾ ਲੋਕ ਸਭਾ ਦੇ। ਬਹੁਤ ਵੱਡੀ ਗਿਣਤੀ ਚ ਐਤਕੀ ਜਿਤਾ ਕੇ ਇੱਕ ਇਤਿਹਾਸ ਸਿਰਜਣਗੇ। ਰਵਨੀਤ ਬਿੱਟੂ ਜੀ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਇੱਥੋਂ ਜਾਣਗੇ।
ਚਲੋ, ਲਾਸਟ ਇੱਕ ਤੋਂ ਕੁਐਸਚਨ ਆ। ਤੁਸੀਂ ਗੱਲ ਕੀਤੀ ਕਿਸਾਨਾਂ ਦੀ, ਕੀ ਕਿਸਾਨ ਇਸ ਵਾਰ, ਜੇ ਕਹਿੰਦੇ ਰਵਨੀਤ ਬਿੱਟੂ ਜੀ ਨੇ ਬੜਾ ਸਾਥ ਦਿੱਤਾ ਕਿਸਾਨਾਂ ਦਾ, ਕੀ ਕਿਸਾਨ ਇਸ ਵਾਰ ਰਵਨੀਤ ਬਿੱਟੂ ਦਾ ਸਾਥ ਦੇਣਗੇ? ਕੀ ਅਹ, ਪਿੰਡਾਂ 'ਚ ਜਾ ਜਾਣ ਕੇ ਉਹ ਜਾਂ ਜਦੋਂ ਜਾਣਗੇ ਵੋਟ ਮੰਗਣ, ਉਹਨਾਂ ਨੂੰ ਹੁੰਗਾਰਾ ਮਿਲੂਗਾ ਕਿ ਵਿਰੋਧਤਾ ਹੋਏਗੀ?
ਜਮਹੂਰੀਅਤ ਦੇ ਵਿੱਚ, ਲੋਕਤੰਤਰ ਦੇ ਵਿੱਚ ਹਰ ਇਨਸਾਨ ਨੂੰ, ਹਰ ਵਿਅਕਤੀ ਨੂੰ, ਹਰ ਭਾਰਤੀ ਨੂੰ ਆਪਣੀ ਗੱਲ ਕਹਿਣ ਦਾ, ਦੱਸਣ ਦਾ, ਰੋਸ ਜ਼ਾਹਰ ਕਰਨ ਦਾ ਹੱਕ ਹੈ। ਔਰ ਸਾਡੇ ਕਿਸਾਨ ਵੀਰ ਸਾਡੇ ਜਿਹੜੇ ਕੋਈ ਰੋਸ ਧਰਨਾ ਕਰਦੇ ਆ, ਸਾਡੀ ਵਿਰੋਧਤਾ ਕਰਦੇ ਆ, ਅਸੀਂ ਉਹਨਾਂ ਨੂੰ ਫੇਰ ਵੀ ਸਜਦਾ ਕਰਦੇ ਆ। ਸਾਡੇ ਭਰਾ ਹੈ, ਸਾਡੇ ਭਾਈ ਹੈ, ਸਾਡੇ ਪਰਿਵਾਰ ਹੈ, ਅਸੀਂ ਉਹਨਾਂ ਦੇ ਨਾਲ ਆ, ਉਹ ਸਾਡੇ ਨਾਲ ਹੈ।
ਵੋਟ ਬੈਂਕ ਬਹੁਤ ਵੱਡਾ ਕਿਸਾਨ ਦਾ, ਵੋਟ ਬੈਂਕ ਵੀ ਹੈ ਬਹੁਤ ਵੱਡਾ ਵੋਟ ਬੈਂਕ। ਤੁਹਾਨੂੰ ਵੋਟ ਬੈਂਕ ਤੇ ਕਿੰਨੀ ਕੁ ਆਸ ਹੈ? ਮੈਂ ਗੱਲ ਤਾਂ ਵੋਟਾਂ ਨਾਲ ਨਿਬੜਨੀ।
ਗੱਲ ਗੱਲ ਵੋਟ ਨਹੀਂ, ਮੈਂ ਗੱਲ ਵੋਟ ਦੀ ਨਹੀਂ ਕਰ ਰਿਹਾ ਜੀ। ਸਾਡੀ ਸਾਂਝ ਬੜੀ ਡੂੰਘੀ ਹੈ। ਨਾ ਅਸੀਂ ਉਹਨਾਂ ਤੋਂ ਵੱਖ ਹੋ ਸਕਦੇ, ਨਾ ਉਹ ਸਾਡੇ ਤੋਂ ਵੱਖ ਹੋ ਸਕਦੇ। ਨਾਰਾਜ਼ਗੀ ਹੋ ਸਕਦੀ ਹੈ, ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਉਹ ਨਾਰਾਜ਼ਗੀ ਵੀ ਦੂਰ ਕਰਾਂਗੇ, ਸਾਰੇ ਕੰਮ ਕਰਾਂਗੇ।
ਕੇਂਦਰ ਸਰਕਾਰ ਤਾਂ ਕਹਿ ਰਹੀ ਅਸੀਂ ਕਿਸਾਨਾਂ ਲਈ ਬਹੁਤ ਕੁਝ ਦਿੱਤਾ। ਫਿਰ ਕਿਉਂ- ਕਿਉਂ ਨਾਰਾਜ਼?
ਬਿਲਕੁਲ ਕੀਤਾ ਜੀ। ਬਿਲਕੁਲ ਕੀਤਾ ਜੀ, ਕਮੀਆਂ ਰਹਿ ਜਾਂਦੀਆਂ ਨੇ। ਕੰਮ ਕਰੂਗਾ ਤਾਂ ਬੰਦਾ ਕਮੀ ਵੀ ਰਹੂਗੀ, ਤੇ ਜੇ ਕਮੀ ਰਹੂਗੀ ਤੇ ਦੁਬਾਰਾ ਫੇਰ ਬੈਠ ਕੇ ਨਜਿੱਠਾਂਗੇ ਤੇ ਉਹ ਆਪਾਂ ਅਹ, ਸਾਰੀਆਂ ਪੂਰੀਆਂ ਵੀ ਕਰਾਂਗੇ। ਇਹ 'ਚ ਕਿਹੜੀ ਗੱਲ ਹੈ? ਜਦੋਂ ਬੰਦਾ ਕੰਮ ਕਰਦਾ ਤਾਂ ਕਮੀ ਤਾਂ ਹੁੰਦੀ ਹੈ। ਜਦੋਂ ਕਿਸੇ ਨੇ ਕੰਮ ਹੀ ਨਹੀਂ ਕਰਨਾ, ਡੱਕਾ ਹੀ ਨਹੀਂ ਤੋੜਨਾ। ਸਾਡੇ ਬ- ਅ, ਸੂਬੇ ਦੇ ਮੁੱਖ ਮੰਤਰੀ ਸਾਹਿਬ ਇੱਕ ਵਾਰੀ ਢਾਈ ਵਜੇ ਰਾਤ ਨੂੰ ਮੀਟਿੰਗ ਕਰਕੇ ਆ ਕੇ ਸਿਹਰਾ ਲੈ ਕੇ ਕਿਸਾਨਾਂ ਦੀ ਮੈਂ ਨੁਮਾਇੰਦਗੀ ਕਰ ਰਿਹਾ, ਉਸ ਤੋਂ ਬਾਅਦ ਕਦੇ ਦਿਖੇ ਹੀ ਨਹੀਂ ਮੁੜ ਕੇ ਕਦੇ। ਉਹ ਹੁੰਦਾ ਫੋਟੋ ਸੈਸ਼ਨ।
ਲੇਕਿਨ ਜੇਕਰ ਤੁਸੀਂ ਦਿਲੋਂ ਕਿਸੇ ਦੀ ਹਮਦਰਦੀ ਰੱਖਦੇ ਹੋ ਤਾਂ ਕੰਮ ਕਰਕੇ ਦਿਖਾਓ, ਫੋਟੋ ਸੈਸ਼ਨ ਨਾ ਕਰਾਓ। ਤੇ ਭਾਰਤੀ ਜਨਤਾ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਦੀ ਐਨਡੀਏ ਦੀ ਭਾਰਤ ਦੀ ਸਰਕਾਰ ਜਿਹੜੀ ਹੈ, ਉਹ ਕੰਮ ਕਰਨ 'ਚ ਵਿਸ਼ਵਾਸ ਰੱਖਦੀ ਹੈ। ਆਉਣ ਵਾਲੇ ਸਮੇਂ 'ਚ ਜਿੰਨੇ ਦੁੱਖ ਦਰਦ ਤਕਲੀਫਾਂ ਨੇ, ਜੇ ਕੋਈ ਕਮੀਆਂ ਰਹਿੰਦੀਆਂ ਵੀ ਨੇ, ਅਸੀਂ ਉਹ ਬਿਲਕੁਲ ਆਪ ਪੂਰੀਆਂ ਕਰਾਂਗੇ, ਉਹਨਾਂ ਨਾਲ ਰਲ ਕੇ ਕਰਾਂਗੇ ਅਸੀਂ ਪੂਰੀਆਂ।
ਤੁਸੀਂ ਸੀਐਮ ਦੀ ਗੱਲ ਕੀਤੀ ਹੈ, ਭਗਵੰਤ ਮਾਨ ਦੀ ਗੱਲ ਕੀਤੀ ਹੈ। ਭਗਵੰਤ ਮਾਨ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਇਸ ਵਾਰ ਅਸੀਂ ਜਿੱਤਾਂਗੇ, ਕਿਸੇ ਨੂੰ ਜਿੱਤਣ ਨਹੀਂ ਦੇਣੀਆਂ, ਕਿਉਂਕਿ ਅਸੀਂ ਦੋ ਸਾਲ 'ਚ ਬਹੁਤ ਵਿਕਾਸ ਕੀਤਾ, ਬਿਜਲੀ ਦੇ ਬਿੱਲ ਵੀ ਫ੍ਰੀ ਦਿੱਤੇ, ਬਹੁਤ ਕੁਝ ਕੀਤਾ। ਮੰਨਦੇ ਹੋ?
ਉਹ ਛੱਡੋ ਯਾਰ, ਸਾਡੇ ਸੂਬੇ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੇ ਸਤਿਕਾਰ 'ਚ ਆਪਾਂ ਕਾਹਨੂੰ ਕੋਈ ਗੱਲ ਕਹਿਣੀ। ਲੋਕ ਚੰਗੀ ਤਰ੍ਹਾਂ ਜਾਣਦੇ ਐ, ਸੰਗਰੂਰ ਵਾਲੇ ਉਹਨਾਂ ਨੂੰ ਜਾਣਦੇ ਐ, ਉਹਨਾਂ ਦੀ ਗੱਲ ਉਹਨਾਂ ਤੇ ਹੀ ਰਹਿਣ ਦਿਓ। ਲੋਕ ਚੰਗੀ ਤਰ੍ਹਾਂ ਜਾਣਦੇ ਐ। ਸਾਡੀਆਂ ਮਾਈਆਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਜਾ ਕੇ ਪੁੱਛੋ, ਜਿਹੜੀਆਂ ਉਹਨਾਂ ਦਾ ਸ਼ਗਨ ਉਡੀਕਦੀਆਂ ਪਈਆਂ ਵੀ ਸਾਨੂੰ ਪਤਾ ਨਹੀਂ ਹਜ਼ਾਰ ਰੁਪਇਆ ਕਿੱਦਣ ਮਿਲੂਗਾ। ਜਿੱਦਣ ਉਹਨਾਂ ਨੂੰ ਹਜ਼ਾਰ ਰੁਪਇਆ ਦੇਤਾ ਤੇ ਲੋਕ ਤਾਂ ਵਿਸ਼ਵਾਸ ਤਾਂ ਹੀ ਕਰਨਗੇ।
ਕਹਿੰਦੇ ਜਿਤਾ ਦੋ, ਦੇ ਦਾਂਗੇ।
ਹਾਂ, ਜਿਤਾ ਦੋ ਫਿਰ, ਠੀਕ ਹੈ, ਚੰਗੀ ਗੱਲ ਹੈ। ਫਿਰ ਲੋਕ ਵੀ ਜਿਤਾਣਗੇ ਕਿ ਚੰਗੀ ਤਰ੍ਹਾਂ ਜਿਤਾਣਗੇ ਉਹਨਾਂ ਨੂੰ। ਤੁਸੀਂ ਆਪ ਦੇਖੋਗੇ ਲੋਕ ਉਹਨਾਂ ਨੂੰ ਕੀ ਫਤਵਾ ਦਿੰਦੇ ਆ, ਤੁਹਾਡੇ ਸਾਹਮਣੇ ਹੀ ਆ। ਚਾਰ ਜੂਨ ਨੂੰ ਤੁਹਾਨੂੰ ਪਤਾ ਲੱਗ ਜਾਊਗਾ ਤੁਹਾਨੂੰ।
ਚਲੋ, ਮੁਕਾਬਲਾ ਕਿੰਨਾ ਲਾਸਟ ਸੱਤਾਧਾਰੀ ਪਾਰਟੀ ਨਾਲ ਹੈ, ਕਾਂਗਰਸ ਨਾਲ ਕਿ ਜਾਂ ਫਿਰ ਅਕਾਲੀ ਦਲ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ। ਅਸੀਂ ਆਪਣੀ ਸੋ- ਨਹੀਂ ਨਹੀਂ, ਅਸੀਂ ਆਪਣੀ ਸੋਚ ਨਾਲ ਕੰਮ ਕਰਦੇ ਹਾਂ। ਅਸੀਂ ਲੋਕਾਂ ਦੇ ਦਿਲਾਂ 'ਚ ਰਾਜ ਕਰਨਾ ਹੈ, ਅਸੀਂ ਲੋਕਾਂ ਦੇ ਦਿਲਾਂ 'ਚ ਵਾਸਾ ਕਰਨਾ ਹੈ, ਪੰਜਾਬ ਦੇ ਲੋਕਾਂ ਦੀ ਸੇਵਾ ਕਰਨੀ ਹੈ। ਵੋਟਾਂ ਚੋਣਾਂ ਜਿੱਤਣੀਆਂ ਉਹ ਸਾਡੇ ਸਤਿਕਾਰਯੋਗ ਵੋਟਰਾਂ ਦੇ ਹੱਕ 'ਚ ਹੈ, ਲੇਕਿਨ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ ਔਰ ਸੇਵਾ ਇਮਾਨਦਾਰੀ ਨਾਲ ਕਰਨੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਵਰਕਰ ਪੰਜਾਬ ਦੇ ਲੋਕਾਂ ਦੀ ਸੇਵਾ ਵੀ ਕਰੇਗਾ, ਉਹਨਾਂ ਦੀ ਆਵਾਜ਼ ਵੀ ਬਣੇਗਾ।
ਚਲੋ, ਇੱਕ ਹੋਰ ਅਹ, ਫਤਿਹਗੜ੍ਹ ਸਾਹਿਬ ਲੁਧਿਆਣਾ ਨਾਲ ਹੀ ਲੱਗਦਾ। ਫਤਿਹਗੜ੍ਹ ਸਾਹਿਬ ਹਾਲੇ ਤੱਕ ਭਾਰਤੀ ਜਨਤਾ ਪਾਰਟੀ ਆਪਣਾ ਕੈਂਡੀਡੇਟ ਨਹੀਂ ਦੇ ਸਕੀ। ਕੀ ਕਹਿੰਦੇ, ਕੋਈ ਸਾਂਠਗਾਂਠ ਹੈ ਜਾਂ ਦੇਣਾ ਨਹੀਂ? ਕਿਉਂਕਿ ਉਹ ਕਾਂਗਰਸੀ ਇਹ ਕਹਿੰਦੇ ਨੇ ਵੀ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈ, ਹੋ ਸਕਦਾ ਉਹਦੇ ਨਾਲ ਹੀ ਉਹਨਾਂ ਦੀ ਗੱਠਜੋੜ ਹੋ ਜਾਏ ਤੇ ਉਹ ਅਹ, ਹੈ ਤਾਂ।
ਭਾਰਤੀ ਜਨਤਾ ਪਾਰਟੀ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਹੀ ਹੈ। ਚਾਰ ਲੋਕ ਸਭਾ ਦੇ ਕੈਂਡੀਡੇਟ ਸਾਹਿਬਾਨ ਸਾਡੇ ਕਿਸੇ ਵੇਲੇ ਵੀ ਅਨਾਉਂਸ ਹੋ ਸਕਦੇ ਹੈ। ਭਾਰਤੀ ਜਨਤਾ ਪਾਰਟੀ ਦੇ ਕੋਲ ਵਰਕਰ ਬਹੁਤ ਨੇ, ਕਾਰਿਆਕਰਤਾ ਬਹੁਤ ਨੇ ਔਰ ਸਾਡੇ ਕੋਲ ਕਮੀ ਨਹੀਂ ਹੈ। ਜਿਸ ਵੀ ਕਾਰਜਕਰਤਾ ਨੂੰ, ਜਿਸ ਵੀ ਕਿਸੇ ਵਰਕਰ ਨੂੰ ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਉਮੀਦਵਾਰ ਬਣਾ ਕੇ ਲੋਕਾਂ ਦੀ ਕਚਹਿਰੀ 'ਚ ਪਹੁੰਚਾਏਗੀ, ਲੋਕ ਉਹਨਾਂ ਨੂੰ ਸਤਿਕਾਰ ਵੀ ਦੇਣਗੇ ਤੇ ਸਾਡੇ ਵਰਕਰ ਉਹਨਾਂ ਨਾਲ ਰਲ ਕੇ ਕੰਮ ਵੀ ਕਰਨਗੇ। ਤੁਸੀਂ ਛੇਤੀ ਉਡੀਕ ਕਰੋ, ਛੇਤੀ ਹੀ ਉਹਦਾ ਵੀ ਫੈਸਲਾ ਹੋ ਜਾਏਗਾ।
ਫਤਿਹਗੜ੍ਹ ਸਾਹਿਬ 'ਚ ਤੁਸੀਂ, ਮੈਂ ਤੁਹਾਡੇ ਫਾਦਰ ਸਾਹਿਬ ਨੇ ਬਹੁਤ ਸਾ- ਕਾਫੀ ਉੱਥੇ ਸੇਵਾ ਕੀਤੀ ਹੈ ਔਰ ਤੁਹਾਡਾ ਨਾਮ ਉੱਥੇ ਅ, ਇੱਕ ਨੰਬਰ ਤੇ ਚੱਲ ਰਿਹਾ। ਕੀ ਤੁਹਾਨੂੰ ਅਗਰ ਭਾਰਤੀ ਜਨਤਾ ਪਾਰਟੀ ਟਿਕਟ ਦਿੰਦੀ ਹੈ, ਕ- ਕਰੋ ਲੜੋਗੇ?
ਸਾਡੇ ਪਰਿਵਾਰ ਨੇ ਮੇਰਾ ਖਿਆਲ ਆ ਪੰਜਾਬ ਦੇ ਅੱਧੇ ਹਿੱਸੇ 'ਚ ਅਸੀਂ ਚੋਣਾਂ ਲੜੀਆਂ ਹੋਣੀਆਂ। ਮਾਝੇ 'ਚ ਵੀ ਲੜੀ, ਦੁਆਬੇ 'ਚ ਵੀ ਲੜੀ ਤੇ ਮਾਲਵੇ 'ਚ ਵੀ ਲੜੀ। ਇਹ ਵਾਹਿਗੁਰੂ ਦੀ ਪ੍ਰਮਾਤਮਾ ਦੀ ਅਪਾਰ ਕਿਰਪਾ ਸਦਕਾ ਹੀ ਹੋਇਆ। ਪੰਜਾਬ ਦੇ ਲੋਕਾਂ ਨੇ ਬਹੁਤ ਆਸ਼ੀਰਵਾਦ ਦਿੱਤਾ। ਅਸੀਂ ਬੜੀਆਂ ਲੋਕ ਸਭਾ ਦੀਆਂ ਚੋਣਾਂ ਲੜੀਆਂ ਵੀ ਤੇ ਜਿੱਤੀਆਂ ਵੀ, ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਵੀ ਤੇ ਜਿੱਤੀਆਂ ਵੀ। ਇਹ ਲੋਕਾਂ ਦੇ ਆਸ਼ੀਰਵਾਦ ਨਾਲ ਹੀ ਹੁੰਦਾ, ਇਨਸਾਨ ਦੇ ਹੱਥ 'ਚ ਕੁਝ ਨਹੀਂ ਹੁੰਦਾ। ਲੋਕ, ਆਵਾਮ, ਇਹ ਜਿਹਨੂੰ ਕਹਿੰਦਾ ਆਵਾਜ਼ੇ ਖਲਕ ਆਵਾਜ਼ੇ ਖੁਦਾ। ਇਹ ਲੋਕਾਂ ਦੀ ਜਿਹੜੀ ਆਵਾਜ਼ ਹੁੰਦੀ ਹੈ ਨਾ, ਉਹੀ ਬੰਦੇ ਨੂੰ ਅੱਗੇ ਲੈ ਕੇ ਜਾਂਦੀ ਹੈ। ਇਹ ਲੋਕਾਂ ਦੀਆਂ ਭਾਵਨਾਵਾਂ ਨੇ, ਲੋਕਾਂ ਦੀਆਂ ਸੱਧਰਾਂ ਨੇ।
ਆਵਾਜ਼ ਤਾਂ ਹੈ ਨਾ, ਕਹਿ ਰਹੇ ਤਾਂ ਹੈ।
ਨਹੀਂ, ਲੋਕਾਂ ਦੀ ਲੋਕਾਂ ਦੀ ਨਹੀਂ, ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਤਾਂ ਸਾਡੀ ਪ- ਪੰਜਾਬ ਦੇ ਹਰ ਹਲਕੇ 'ਚ ਹੁੰਦੀ ਹੈ ਜੀ, ਜੇ ਹਰ ਹਲਕੇ 'ਚ ਸਾਡਾ ਨਾਂ ਲੈਣ ਲੱਗ ਜਾਂਦੇ।
ਤੁਹਾਡੀ ਚਾਹਤ ਕੀ ਹੈ?
ਇਸ ਕਰਕੇ
ਸਾਫ਼ ਦੱਸੋ, ਲੜੋਗੇ? ਜਗਤ ਪਾਰਟੀ ਦਿੰਦੀ ਹੈ ਤੁਹਾਨੂੰ ਅਹ, ਸੇਵਾ ਦਾ ਮੌਕਾ, ਲੜੋਗੇ?
ਇਹਦੇ ਬਾਰੇ ਇਹਦੇ ਬਾਰੇ ਤੁਸੀਂ ਪਾਰਟੀ ਹਾਈ ਕਮਾਂਡ ਨੂੰ ਪੁੱਛ ਸਕਦੇ ਹੋ, ਮੈਂ ਤਾਂ ਇੱਕ ਛੋਟਾ ਜਿਹਾ ਵਰਕਰ ਹਾਂ।
ਤੁਹਾਡੀ ਚਾਹਤ ਪੁੱਛ ਰਿਹਾ।
ਨਹੀਂ, ਮੇਰੀ ਕੋ- ਮੇਰੀ ਕੋਈ ਚਾਹਤ ਨਹੀਂ ਜੀ, ਮੈਂ ਤਾਂ ਇੱਕ ਵਰਕਰ ਹਾਂ, ਪਾਰਟੀ ਦਾ ਸਿਪਾਹੀ ਹਾਂ। ਪਾਰਟੀ ਮੈਨੂੰ ਜਿੱਥੇ ਰੱਖੇਗੀ ਮੈਂ ਉਸੇ ਚੀਜ਼ 'ਚ ਖੁਸ਼ ਹਾਂ। ਬਹੁਤ ਜ਼ਿੰਦਗੀ 'ਚ ਅ, ਜਿਹਨੂੰ ਕਹਿੰਦੇ ਵੀ ਬਹੁਤ ਕੁਝ ਪ੍ਰਮਾਤਮਾ ਨੇ ਦਿੱਤਾ, ਲੋਕਾਂ ਨੇ ਦਿੱਤਾ ਹੈ। ਇੱਕ ਲਾਈਫ ਦੇ ਵਿੱਚ ਸਹੀ ਸੋਚ ਰੱਖੀ ਹੋਈ ਹੈ, ਕੋਈ ਕਾਹਲ ਨਹੀਂ ਆਪਾਂ ਨੂੰ ਕਿਸੇ ਤਰ੍ਹਾਂ ਦੇ। ਬਹੁਤ ਸ਼ੁਕਰਾਨਾ ਲੋਕਾਂ ਦਾ ਜੀ।
ਚਲੋ, ਲਾਲਚ ਕੋਈ ਲਾਲਚ ਨਹੀਂ ਹੈ, ਸੇਵਾ ਕਰਨੀ ਹੈ। ਤੇ ਧੰਨਵਾਦ ਜੀ ਅ, ਅਟਵਾਲ ਸਾਹਿਬ, ਤੁਹਾਡਾ ਕੀਮਤੀ ਸਮਾਂ ਲਿਆ। ਇਹ ਸਨ ਇੰਦਰ ਇਕਬਾਲ ਸਿੰਘ ਅਟਵਾਲ ਜੀ, ਜਿਹੜੇ ਕਿ ਐਕਸ MLA ਵੀ ਰਹੇ ਔਰ ਲੁਧਿਆਣਾ ਲੋਕ ਸਭਾ ਦੇ ਕਨਵੀਨਰ ਵੀ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਨੇ। ਉਹਨਾਂ ਦਾ ਇਹੀ ਕਹਿਣਾ ਕਿ ਆਉਣ ਵਾਲਾ ਸਮਾਂ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਔਰ ਲੁਧਿਆਣਾ ਦੀ ਸੀਟ ਵੀ ਅਸੀਂ ਜਿੱਤ ਕੇ ਨਰਿੰਦਰ ਮੋਦੀ ਪ੍ਰਾਈਮ ਮਿਨਿਸਟਰ ਦੇ ਝੋਲੀ 'ਚ ਪਾਵਾਂਗੇ। ਦੇਖਣਾ ਹੀ ਹੋਊਗਾ ਹੁਣ ਇੱਕ ਤਰੀਕ ਨੂੰ ਈਵੀਐਮ ਦੀਆਂ ਮਸ਼ੀਨਾਂ ਦੇ ਵਿੱਚ ਕਿਹਦਾ ਨਾਮ ਦਰਜ ਹੁੰਦਾ ਤੇ ਚਾਰ ਤਰੀਕ ਨੂੰ ਕਿਹਦੀ ਜਿੱਤ ਹੁੰਦੀ ਹੈ। ਕੈਮਰਾਮੈਨ ਜਸਵਿੰਦਰ ਦੇ ਨਾਲ ਰਾਜੇਸ਼ ਮਹਿਰਾ, City Home News, ਲੁਧਿਆਣਾ।